ਸਾਡਾ ਮੁੰਡਾ ਸੀ ਉਧਰ, ਸੁੱਖ ਸੁੱਖੀ ਸਾਰੀਆਂ ਫੀਸਾਂ ਵਗੈਰਾ, ਕੰਮ ਤੇ ਬਹੁਤ ਵਧੀਆ ਲੱਗਿਆ, ਕੈਨੇਡਾ 'ਚ ਗਿਆ ਹੋਇਆ।
ਕੈਨੇਡਾ ਗਿਆ ਹੋਇਆ।
ਹਾਂਜੀ, ਕੈਲਗਰੀ 'ਚ ਰਹਿੰਦਾ ਜੀ। ਬਹੁਤ ਸਖਤੀ ਇੱਥੇ, ਹਰੇਕ ਬੁੱਧਵਾਰ ਆਉਣਾ ਹੀ ਆਉਣਾ ਜੀ।
ਹੂੰ।
ਖੰਨੇ ਤੋਂ ਆਉਂਦੇ ਹੁੰਦੇ। ਇਹ ਘਰੋਂ ਬੈਠੇ ਯਾਦ ਕਰ ਲਈਦਾ, ਸਾਰੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਵੀ ਹੂੰ।
ਪੰਜਾਬ ਤੋਂ ਜਿੱਥੋਂ ਮਰਜ਼ੀ ਆ ਜਾਓ, ਸਾਰੇ ਬਾਹਰਲੇ ਦੇਸ਼ਾਂ ਵੀ ਸੁੱਖਾਂ ਪੂਰੀਆਂ ਹੁੰਦੀਆਂ। ਬਾਬੇ ਬਹੁਤ ਸਖਤੀ ਹੈ ਜੀ, ਲਫ਼ਜ਼ ਹੀ ਨਹੀਂ ਹੈਗੇ ਬਾਬਾ ਜੀ ਧੰਨਵਾਦ ਕਰਨ ਦੇ। ਸੰਗਤ ਨੋਵਾ ਭਰ ਕੇ ਲੈ ਕੇ ਆਉਂਦੇ ਆ ਜੀ।
ਅੱਛਾ ਜੀ।
ਸੰਗਤ ਪੂਰੀ ਭਰ ਕੇ ਲੈ ਕੇ ਆਉਂਦੇ ਆ ਜੀ। ਸਾਡਾ ਸਾਰਾ ਪਿੰਡ ਹੀ ਆ ਰਿਹਾ ਜੀ।
ਹੂੰ।
ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਬਹੁਤ ਵਧੀਆ ਜੀ, ਸਾਲ ਹੋ ਗਿਆ ਸਾਨੂੰ ਆਉਂਦਿਆਂ ਨੂੰ, ਸਾਡਾ ਖੰਨੇ ਤੋਂ ਆਉਂਦੇ ਆ।
ਹੂੰ।
ਸਾਡਾ ਮੁੰਡਾ ਸੀ ਉਧਰ, ਸੁੱਖ ਸੁੱਖੀ ਸਾਰੀਆਂ ਫੀਸਾਂ ਵਗੈਰਾ, ਕੰਮ ਤੇ ਬਹੁਤ ਵਧੀਆ ਲੱਗਿਆ, ਕੈਨੇਡਾ 'ਚ ਗਿਆ ਹੋਇਆ।
ਕੈਨੇਡਾ ਗਿਆ ਹੋਇਆ।
ਹਾਂਜੀ, ਕੈਲਗਰੀ 'ਚ ਰਹਿੰਦਾ ਜੀ।
ਹੂੰ।
ਬਹੁਤ ਸਖਤੀ ਇੱਥੇ, ਹਰੇਕ ਬੁੱਧਵਾਰ ਆਉਣਾ ਹੀ ਆਉਣਾ ਜੀ।
ਹੂੰ।
ਖੰਨੇ ਤੋਂ ਆਉਂਦੇ ਹੁੰਦੇ ਜੀ।
ਕਿੰਨਾ ਕੁ ਅਹ, ਯਕੀਨ ਇੱਥੇ ਜਦੋਂ ਵੱਧਦਾ ਵੀ ਜਦੋਂ ਅੜੇ ਥੋੜੇ ਕੰਮ ਜਿਹੜੇ ਪੂਰੇ ਹੋਣੇ ਸ਼ੁਰੂ ਹੋ ਜਾਣ ਵੀ?
ਇਹ ਘਰੋਂ ਬੈਠੇ ਯਾਦ ਕਰ ਲਈਦਾ, ਸਾਰੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਹੂੰ।
ਪੰਜਾਬ ਤੋਂ ਜਿੱਥੋਂ ਮਰਜ਼ੀ ਆ ਜਾਓ, ਸਾਰੇ ਬਾਹਰਲੇ ਦੇਸ਼ਾਂ ਵੀ ਸੁੱਖਾਂ ਪੂਰੀਆਂ ਹੁੰਦੀਆਂ। ਬਾਬੇ ਬਹੁਤ ਸਖਤੀ ਹੈ ਜੀ, ਲਫ਼ਜ਼ ਹੀ ਨਹੀਂ ਹੈਗੇ ਬਾਬਾ ਜੀ ਧੰਨਵਾਦ ਕਰਨ ਜੋਗੇ।
ਹੂੰ। ਹੁਣ ਜਿਵੇਂ ਤੁਸੀਂ ਖੰਨੇ ਤੋਂ ਆਉਂਦੇ ਹੋ ਤੇ ਯਕੀਨ ਹੈ ਬਾਬਾ ਅਜੀਤ ਸਿੰਘ ਦੇ, ਤਾਂ ਹੀ ਇੱਥੇ ਆਉਂਦੇ ਹੋ? ਬਿਲਕੁਲ ਜੀ।
ਸੰਗਤ ਨੋਵਾ ਭਰ ਕੇ ਲੈ ਕੇ ਆਉਂਦੇ ਆ ਜੀ।
ਅੱਛਾ ਜੀ।
ਸੰਗਤ ਪੂਰੀ ਭਰ ਕੇ ਲੈ ਕੇ ਆਉਂਦੇ ਆ ਜੀ। ਸਾਡਾ ਸਾਰਾ ਪਿੰਡ ਹੀ ਆ ਰਿਹਾ ਜੀ।
ਹੂੰ।
ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਦਾ।
ਕਿਆ ਬਾਤ ਹੈ ਜੀ। ਤੇ ਬਾ- ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਬੈਠੇ?
ਅਸੀਂ ਤਾਂ ਕਹਿੰਦੇ ਜੀ ਘਰੋਂ ਬੈਠੇ ਹੀ ਧਿਆ ਕੇ ਆਓ, ਭਰ ਕੇ ਆਓ ਗੱਡੀਆਂ, ਪੂਰੀ ਸ- ਮਨੋਕਾਮਨਾ ਪੂਰੀ ਹੁੰਦੀ ਆ। ਕੋਈ ਚੀਜ਼ ਰਹਿੰਦਾ ਨਹੀਂ ਜਿਹੜੀ ਨਹੀਂ ਪੂਰੀ ਹੁੰਦੀ, ਸਭ ਸੁੱਖਾਂ ਪੂਰੇ ਹੁੰਦੇ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਭਾਈ ਬਹੁਤ ਵਧੀਆ ਜੀ, ਸਾਲ ਹੋ ਗਿਆ ਸਾਨੂੰ ਆਉਂਦਿਆਂ ਨੂੰ, ਸਾਡਾ ਖੰਨੇ ਤੋਂ ਆਉਂਦੇ ਆ।
ਹੂੰ।
ਸਾਡਾ ਮੁੰਡਾ ਸੀ ਉਧਰ, ਸੁੱਖ ਸੁੱਖੀ ਸਾਰੀਆਂ ਫੀਸਾਂ ਵਗੈਰਾ, ਕੰਮ ਤੇ ਬਹੁਤ ਵਧੀਆ ਲੱਗਿਆ, ਕੈਨੇਡਾ 'ਚ ਗਿਆ ਹੋਇਆ।
ਕੈਨੇਡਾ ਗਿਆ ਹੋਇਆ।
ਹਾਂਜੀ, ਕੈਲਗਰੀ 'ਚ ਰਹਿੰਦਾ ਜੀ।
ਹੂੰ।
ਬਹੁਤ ਸਖਤੀ ਇੱਥੇ, ਹਰੇਕ ਬੁੱਧਵਾਰ ਆਉਣਾ ਹੀ ਆਉਣਾ ਜੀ।
ਹੂੰ।
ਖੰਨੇ ਤੋਂ ਆਉਂਦੇ ਹੁੰਦੇ ਜੀ।
ਕਿੰਨਾ ਕੁ ਅਹ, ਯਕੀਨ ਇੱਥੇ ਜਦੋਂ ਵੱਧਦਾ ਵੀ ਜਦੋਂ ਅੜੇ ਥੋੜੇ ਕੰਮ ਜਿਹੜੇ ਪੂਰੇ ਹੋਣੇ ਸ਼ੁਰੂ ਹੋ ਜਾਣ ਵੀ?
ਇਹ ਘਰੋਂ ਬੈਠੇ ਯਾਦ ਕਰ ਲਈਦਾ, ਸਾਰੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਹੂੰ।
ਪੰਜਾਬ ਤੋਂ ਜਿੱਥੋਂ ਮਰਜ਼ੀ ਆ ਜਾਓ, ਸਾਰੇ ਬਾਹਰਲੇ ਦੇਸ਼ਾਂ ਵੀ ਸੁੱਖਾਂ ਪੂਰੀਆਂ ਹੁੰਦੀਆਂ। ਬਾਬੇ ਬਹੁਤ ਸਖਤੀ ਹੈ ਜੀ, ਲਫ਼ਜ਼ ਹੀ ਨਹੀਂ ਹੈਗੇ ਬਾਬਾ ਜੀ ਧੰਨਵਾਦ ਕਰਨ ਜੋਗੇ।
ਹੂੰ। ਹੁਣ ਜਿਵੇਂ ਤੁਸੀਂ ਖੰਨੇ ਤੋਂ ਆਉਂਦੇ ਹੋ ਤੇ ਯਕੀਨ ਹੈ ਬਾਬਾ ਅਜੀਤ ਸਿੰਘ ਦੇ, ਤਾਂ ਹੀ ਇੱਥੇ ਆਉਂਦੇ ਹੋ? ਬਿਲਕੁਲ ਜੀ।
ਸੰਗਤ ਨੋਵਾ ਭਰ ਕੇ ਲੈ ਕੇ ਆਉਂਦੇ ਆ ਜੀ।
ਅੱਛਾ ਜੀ।
ਸੰਗਤ ਪੂਰੀ ਭਰ ਕੇ ਲੈ ਕੇ ਆਉਂਦੇ ਆ ਜੀ। ਸਾਡਾ ਸਾਰਾ ਪਿੰਡ ਹੀ ਆ ਰਿਹਾ ਜੀ।
ਹੂੰ।
ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਦਾ।
ਕਿਆ ਬਾਤ ਹੈ ਜੀ। ਤੇ ਬਾ- ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਬੈਠੇ?
ਅਸੀਂ ਤਾਂ ਕਹਿੰਦੇ ਜੀ ਘਰੋਂ ਬੈਠੇ ਹੀ ਧਿਆ ਕੇ ਆਓ, ਭਰ ਕੇ ਆਓ ਗੱਡੀਆਂ, ਪੂਰੀ ਸ- ਮਨੋਕਾਮਨਾ ਪੂਰੀ ਹੁੰਦੀ ਆ। ਕੋਈ ਚੀਜ਼ ਰਹਿੰਦਾ ਨਹੀਂ ਜਿਹੜੀ ਨਹੀਂ ਪੂਰੀ ਹੁੰਦੀ, ਸਭ ਸੁੱਖਾਂ ਪੂਰੇ ਹੁੰਦੇ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਭਾਈ ਬਹੁਤ ਵਧੀਆ ਜੀ, ਸਾਲ ਹੋ ਗਿਆ ਸਾਨੂੰ ਆਉਂਦਿਆਂ ਨੂੰ, ਸਾਡਾ ਖੰਨੇ ਤੋਂ ਆਉਂਦੇ ਆ।
ਹੂੰ।
ਸਾਡਾ ਮੁੰਡਾ ਸੀ ਉਧਰ, ਸੁੱਖ ਸੁੱਖੀ ਸਾਰੀਆਂ ਫੀਸਾਂ ਵਗੈਰਾ, ਕੰਮ ਤੇ ਬਹੁਤ ਵਧੀਆ ਲੱਗਿਆ, ਕੈਨੇਡਾ 'ਚ ਗਿਆ ਹੋਇਆ।
ਕੈਨੇਡਾ ਗਿਆ ਹੋਇਆ।
ਹਾਂਜੀ, ਕੈਲਗਰੀ 'ਚ ਰਹਿੰਦਾ ਜੀ।
ਹੂੰ।
ਬਹੁਤ ਸਖਤੀ ਇੱਥੇ, ਹਰੇਕ ਬੁੱਧਵਾਰ ਆਉਣਾ ਹੀ ਆਉਣਾ ਜੀ।
ਹੂੰ।
ਖੰਨੇ ਤੋਂ ਆਉਂਦੇ ਹੁੰਦੇ ਜੀ।
ਕਿੰਨਾ ਕੁ ਅਹ, ਯਕੀਨ ਇੱਥੇ ਜਦੋਂ ਵੱਧਦਾ ਵੀ ਜਦੋਂ ਅੜੇ ਥੋੜੇ ਕੰਮ ਜਿਹੜੇ ਪੂਰੇ ਹੋਣੇ ਸ਼ੁਰੂ ਹੋ ਜਾਣ ਵੀ?
ਇਹ ਘਰੋਂ ਬੈਠੇ ਯਾਦ ਕਰ ਲਈਦਾ, ਸਾਰੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਹੂੰ।
Punjab ਤੋਂ ਜਿੱਥੋਂ ਮਰਜ਼ੀ ਆ ਜਾਓ, ਸਾਰੇ ਬਾਹਰਲੇ ਦੇਸ਼ਾਂ ਵੀ ਸੁੱਖਾਂ ਪੂਰੀਆਂ ਹੁੰਦੀਆਂ। ਬਾਬੇ ਬਹੁਤ ਸ਼ਕਤੀ ਹੈ ਜੀ, ਲਫ਼ਜ਼ ਹੀ ਨਹੀਂ ਹੈਗੇ ਬਾਬਾ ਜੀ ਧੰਨਵਾਦ ਕਰਨ ਜੋਗੇ।
ਹੂੰ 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 ਹੁਣ ਜਿਵੇਂ ਤੁਸੀਂ ਖੰਨੇ ਤੋਂ ਆਉਂਦੇ ਹੋ ਤੇ ਯਕੀਨ ਹੈ ਬਾਬਾ ਅਜੀਤ ਸਿੰਘ ਦੇ ਤਾਂ ਹੀ ਇੱਥੇ ਆਉਂਦੇ ਹੋ। ਬਿਲਕੁਲ ਜੀ।
ਸੰਗਤ ਨੋਵਾ ਭਰ ਕੇ ਲੈ ਕੇ ਆਉਂਦੇ ਆ ਜੀ, ਸੰਗਤ ਪੂਰੀ ਭਰ ਕੇ ਲੈ ਕੇ ਆਉਂਦੇ ਆ ਜੀ।
ਅੱਛਾ ਜੀ।
ਸਾਡਾ ਸਾਰਾ ਪਿੰਡ ਹੀ ਆ ਰਿਹਾ ਜੀ।
ਹੂੰ ਹੂੰ ਕਿਆ ਬਾਤ ਹੈ ਜੀ।
ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਦਾ।
ਤੇ ਬਾ- ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਤੇ?
ਅਸੀਂ ਤਾਂ ਕਹਿੰਦੇ ਜੀ ਘਰੋਂ ਬੈਠੇ ਜੀ ਧਿਆ ਕੇ ਆਓ, ਭਰ ਕੇ ਆਓ ਗੱਡੀਆਂ, ਪੂਰੀ ਸ ਮਨੋਕਾਮਨਾ ਪੂਰੀ ਹੁੰਦੀ ਹੈ। ਕੋਈ ਚੀਜ਼ ਰਹਿੰਦਾ ਨਹੀਂ ਜਿਹੜੀ ਨਹੀਂ ਪੂਰੀ ਹੁੰਦੀ, ਸਭ ਸੁੱਖਾਂ ਪੂਰੇ ਹੁੰਦੇ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ।